ਹੋਈ ਜਾਵੇ। ਮੇਰੀ ਲਾਈਫ ਆਲਰੇਡੀ ਖਰਾਬ ਹੋ ਚੁੱਕੀ ਆ, ਨਾ ਮੈਂ ਵਿਆਹ ਹੀ ਕਰਾਉਣਾ, ਨਾ ਉਹੀ ਰਹਿ ਹੈਗਾ ਇੱਥੇ, ਹਨਾ। ਮੈਨੂੰ ਸਮਝ ਨਹੀਂ ਲੱਗਦੀ ਮੈਂ ਕੀ ਕਰਾਂ।
ਪਹਿਲਾਂ ਕੈਨੇਡਾ ਵਿੱਚ ਤੁਸੀਂ ਗਏ ਸੀ ਜਾਂ ਉਹ ਗਏ ਸਨ?
ਮੈਂ ਹੀ ਕੈਨੇਡਾ ਤੋਂ ਮੈਂ ਹੀ ਲੈ ਕੇ ਗਈ ਹਾਂ ਉਹਨੂੰ, ਮੈਂ ਲੈ ਕੇ ਗਈ ਹਾਂ ਜੀ। ਮੈਂ ਇੱਕ ਸਿਟੀਜ਼ਨ ਆ, ਪਾਸਪੋਰਟ ਆ ਮੇਰਾ ਉੱਧਰਲਾ। ਮੈਂ ਵਿਆਹ ਕਰਵਾ ਕੇ ਨਾਲ ਹੀ ਲੈ ਗਈ ਸੀ ਵਿਆਹ ਤੋਂ ਬਾਅਦ, ਨਾਲ ਹੀ ਵੀਜ਼ਾ ਆ ਗਿਆ ਸੀ, ਕਿਉਂਕਿ ਪਹਿਲੇ ਪੇਪਰ ਮੈਰਿਜ ਕਰਵਾ ਲਈ ਅਸੀਂ ਰਜਿਸਟਰ, ਫਿਰ ਵੀਜ਼ਾ ਨਾਲ ਹੀ ਆ ਗਿਆ। ਜੁਲਾਈ 'ਚ ਅਸੀਂ ਚੱਲ ਗਏ, ਸਤੰਬਰ 'ਚ ਮੇਰੀ ਬੇਟੀ ਦਾ ਬਰਥ ਆ। ਬਟ ਉਹਨਾਂ ਨੇ ਕੁਛ ਉੱਥੇ ਜਾ ਕੇ ਮੈਨੂੰ ਟੌਰਚਰ ਕਰਨ ਲੱਗ ਗਿਆ ਵੀ ਪਹਿਲਾਂ ਤਾਂ ਕਹਿੰਦਾ ਬੇਟੀ ਕਿਉਂ ਹੋਈ ਹੈ।
ਤੰਗ ਕਰਦੇ ਤੇ ਵੀ ਕੁੱਟਮਾਰ ਕਰਦੇ ਤੇ।
ਕਿੱਥੇ ਕਰਦੇ ਸੀ, ਇੱਥੇ ਜਾਂ
ਉੱਥੇ ਜੀ ਸਰੀ ਚ। ਤਿੰਨ ਵਾਰੀ, ਕੇਰਾਂ ਸੱਤ ਤਰੀਕ ਨੂੰ, ਕੇਰਾਂ ਸਤਾਰਾਂ ਨੂੰ, ਕੇਰਾਂ ਸਤਾਈ ਨੂੰ। ਸਤਾਈ ਨੂੰ ਤਾਂ ਫਿਰ ਵੱਖੋ ਵੱਖ ਹੋ ਗਏ, ਫਿਰ ਮੁੜ ਕੇ ਨਹੀਂ ਆਈ।
ਕਿੰਨਾ ਪੈਸਾ ਲਾਇਆ ਜੀ ਤੁਸੀਂ ਵਿਆਹ ਤੇ?
ਅਸੀਂ ਜੀ ਲਾਇਆ ਵੀਹ ਪੱਚੀ ਲੱਖ ਲਾਤਾ ਜੀ। ਅਸੀਂ ਕੋਈ ਉਹਨਾਂ ਤੋਂ ਜਦੋਂ ਅਸੀਂ ਬ- ਪ੍ਰਾਹੁਣੇ ਦੀ ਫ- ਫਾਈਲ ਲਾਈ ਹੈ ਜੀ, ਅਸੀਂ ਕੋਈ ਪੈਸਾ ਨਹੀਂ ਲੈਤਾ ਇਹਨਾਂ ਤੋਂ, ਇੱਕ ਇੱਕ ਰੁਪਈਏ ਤੱਕ ਨਹੀਂ ਅਸੀਂ ਲੈਤਾ ਇਹਨਾਂ ਤੋਂ। ਆਪਦੇ ਪੱਲੋਂ ਪੈਸਾ ਖਰਚਿਆ ਸੀ ਸਾਰਾ।
ਇਹ ਲਵ ਮੈਰਿਜ ਸੀ ਜਾਂ ਅਰੇਂਜ ਮੈਰਿਜ ਸੀ?
ਉਹ ਸਾਡਾ ਟੋਲਿਆ ਹੋਇਆ ਮੁੰਡਾ।
ਤੁਸੀਂ ਕੀ ਮੰਗ ਕਰਦੇ ਹੋ?
ਆ ਸਾਡੀ ਬੇਟੀ ਇੱਥੇ ਹੀ ਵਸੇ ਜੀ, ਅਸੀਂ ਤਾਂ ਇਹ ਮੰਗ ਕਰਦੇ ਹਾਂ। ਕਹਿੰਦੀ ਮੈਂ ਕੈਨੇਡਾ ਨਹੀਂ ਜਾਣਾ, ਵੀ ਉਰੇ ਆ ਕੇ ਮੇਰੇ ਨਾਲ ਗੱਲ ਕਰੇ ਜਾਂ ਮੈਨੂੰ ਸਮਝੇ, ਮੇਰੇ ਚ ਨੁਕਸ ਕੱਢੇ ਮੇਰੇ ਚ।
ਅਸੀਂ ਰਾਜਗੜ੍ਹ ਵਿਆਹੀ ਸੀ। ਉਦੋਂ ਬਾਅਦ ਬੇਟਾ ਤੇ ਬੇਟੀ ਇਕੱਠੇ ਚਲੇ ਗਏ ਕੈਨੇਡਾ, ਪੀਆਰ ਹੋ ਗਈ, ਮੇਰਾ ਜਮਾਈ ਪੀਆਰ ਹੋ ਗਿਆ। ਹੁਣ ਉਹ ਸਾਡੇ ਨਾਲ ਫਰਾਡ ਕਰ ਗਿਆ ਜੀ। ਕਹਿੰਦਾ ਵੀ ਮੈਂ ਤਾਂ ਡਿਵੋਰਸ ਕਰਨਾ ਉੱਥੇ ਕੈਨੇਡਾ ਜਾਂ। ਅਸੀਂ ਕਰਿਆ ਸੀ ਮਤਲਬ ਇੱਥੇ ਰਿਸ਼ਤਾ, ਇਹਦੀ ਜਾਇਦਾਦ ਦੇਖ ਕੇ। ਬੱਚੀ ਵੀ ਹੈ ਜੀ ਮੇਰੀ, ਦੋਹਤੀ ਹੈ ਡੇਢ ਡੇਢ ਕੁ ਸਾਲ ਦੀ। ਹੁਣ ਨਾ ਉਰੇ ਆਉਂਦਾ ਜੀ, ਮਾਂ ਪੁੱਤ ਨੇ, ਬਾਪ ਉਹਦੇ ਹੈ ਨਹੀਂ। ਇਹਦਾ ਚਾਚਾ ਜਿਹੜਾ ਇਹ ਇਹ ਜ਼ਿਆਦਾ ਉਹ ਕਰਦਾ ਸਾਨੂੰ ਤੰਗ, ਵੀ ਇੱਥੇ ਵੜਨ ਨਹੀਂ ਦਿੰਦਾ ਘਰੇ। ਹੁਣ ਅਸੀਂ ਤਾਂ ਕਹਿੰਦੇ ਵੀ ਉਰੇ ਆਉਣ ਜੀ ਉਹ, ਅਸੀਂ ਕੁੜੀ ਨੂੰ ਵਸਾਵਾਂਗੇ ਇਸੇ ਘਰ। ਸਾਡੀ ਬੇਨਤੀ ਤਾਂ ਇਹ ਹੈ, ਜੇ ਨਹੀਂ ਮੰਨਦੇ ਤਾਂ ਉਰੇ ਆ ਜਾਣ ਜੀ, ਬੈਠ ਕੇ ਨਿਬੇੜ ਲਾਂਗੇ, ਪੀਆਰ ਕੈਂਸਲ ਕਰਾਵਾਂਗੇ।
ਦੀ ਸਿਸਟਰ ਉਹਦੀ ਅਨੁਪ੍ਰੀਤ ਕੌਰ, ਤੇ ਦੋ ਸਾਲ ਹੋਏ ਨੇ ਉਹਨਾਂ ਦੀ ਮੈਰਿਜ ਨੂੰ। ਤੇ ਇੱਥੇ ਤਾਂ ਠੀਕ ਸੀਗਾ, ਬਟ ਉੱਥੇ ਜਾ ਕੇ ਉਹਨੇ ਉਹੀ ਮਾਰ ਕੁੱਟ ਲਾ ਲਓ ਕਰਨਾ ਸ਼ੁਰੂ ਕਰਤਾ, ਦਾਜ ਲੈ ਕੇ ਆ, ਐਂ ਕਰ। ਫਿਰ ਉੱਥੋਂ ਇ- ਆ ਗਏ ਇਹ ਤੰਗ ਹੋ ਕੇ, ਕਿਉਂਕਿ ਕੋਈ ਖਰਚਾ ਕੁਛ ਨਹੀਂ ਸੀ ਦਿੰਦਾ। ਜਦ ਇੱਥੇ ਆਏ ਨੇ, ਕਹਿੰਦਾ ਮੈਂ ਤੈਨੂੰ ਘਰੇ ਵੀ ਨਹੀਂ ਵੜਨ ਦਿੰਦਾ, ਮੈਂ ਤੇਰੇ ਤੇ ਕੇਸ ਕਰੂੰਗਾ, ਮੈਂ ਕੁਛ ਨਹੀਂ ਕਰ ਸਕਦਾ, ਮੇਰੇ ਕੋਲ ਪੈਸਾ ਹੈ, ਮੈਂ ਆਪਦੀ ਪੈਸੇ ਦੀ ਪਾਵਰ ਨਾਲ ਮੈਂ ਸਾਰਾ ਕੁਝ ਕਰੂੰਗਾ। ਉਸ ਤੋਂ ਬਾਅਦ ਅਸੀਂ ਨੇ ਬਹੁਤ ਛੇ ਮਹੀਨੇ ਹੋ ਗਏ ਸਾਨੂੰ ਖੱਜਲ ਹੁੰਦਿਆਂ ਨੂੰ ਥਾਣਿਆਂ 'ਚ, ਕਦੇ ਕਿਤੇ ਜਾਂਦੇ, ਕੋਈ ਸੁਣਵਾਈ ਨਹੀਂ ਹੁੰਦੀ ਹੈਗੀ ਕਿਤੇ, ਕੋਈ ਪੁਲਿਸ ਨਹੀਂ ਸੁਣਦੀ, ਕੁਛ ਨਹੀਂ ਕੋਈ ਸੁਣਦਾ ਹੈਗਾ ਸਾਨੂੰ ਹੁਣ ਅੱਕ
ਨਹੀਂ ਲੱਗਦੀ ਮੇਰਾ ਰਾਈਟ ਕੀ ਆ। ਮੈਂ ਵਿਆਹ ਕੀਤਾ, ਆਮ ਅ ਕੈਨੇਡੀਅਨ ਸਿਟੀਜ਼ਨ, ਹਨਾ। ਪੂਰਾ ਹਾਰਡ ਵਰਕ ਕਰਕੇ ਮੈਂ ਆਪਣੀ ਲਾਈਫ ਬਣਾਈ ਸੀਗੀ। ਅੱਜ ਮੈਂ ਇੱਥੇ ਆਈ, ਮੈਨੂੰ ਆਪਣੇ ਘਰ ਕਿਉਂ ਨਹੀਂ ਰਹਿਣ ਦਿੰਦੇ? ਮੈਨੂੰ ਸਮਝ ਨਹੀਂ ਲੱਗਦੀ ਮੈਂ ਕਿੱਥੇ ਜਾਵਾਂ। ਛੇ ਮਹੀਨੇ ਹੋ ਗਏ ਮੈਨੂੰ ਰੁਲਦੀ ਨੂੰ। ਅੱਕ ਕੇ ਮੈਂ ਅੱਜ ਆਪਣੇ ਘਰ ਆਈ ਹਾਂ, ਇੱਥੇ ਵੀ ਮੈਨੂੰ ਰਹਿਣ ਨਹੀਂ ਦੇ ਰਹੇ। ਤੇਰੇ ਤੇ ਪਰਚੇ ਕਰਾਂਗੇ। ਕਾਹਦੇ ਪਰਚੇ ਕਰੋਗੇ? ਮੇਰੇ ਕੋਲ ਵਿਆਹ ਦੇ ਸਰਟੀਫਿਕੇਟ ਨੇ, ਮੇਰਾ ਬੱਚਾ, ਇਸ ਤੋਂ ਵੱਧ ਪ੍ਰੂਫ ਕੀ ਦੇਵਾਂ ਮੈਂ? ਤੁਸੀਂ ਦੱਸੋ ਮੈਨੂੰ। ਸਮ ਰਹਿਣ ਕਿਉਂ ਨਹੀਂ ਦੇ ਰਹੇ? ਮੈਂ ਇਹ ਕਹਿ ਰਹੀ, ਮੈਨੂੰ ਰਹਿਣ ਦੇ ਦੇਣ, ਬਾਕੀ ਜੋ ਹੋਊਗਾ ਦੇਖ ਲਾਂਗੇ। ਆ ਜਾਊਗਾ, ਅੱਜ ਨਹੀਂ ਆਊ, ਸਾਲ ਨੂੰ ਆਜੂ, ਦੋ ਸਾਲ ਨੂੰ, ਕਦੇ ਤਾਂ ਆਏਗਾ ਨਾ। ਕਦੇ ਤਾਂ ਬੱਚੇ ਦੀ ਯਾਦ ਆਏਗੀ, ਮੇਰੀ ਯਾਦ ਆਏਗੀ, ਕਦੇ ਤਾਂ ਉਹਨੂੰ ਲੱਗੂ ਵੀ ਮੈਂ ਗਲਤ ਕੀਤਾ।
ਭੈਣ ਮੇਰੀਏ, ਉਹਨੂੰ ਕੁਛ ਗਲਤ ਨਹੀਂ ਲੱਗਣਾ, ਉਹਨੂੰ ਕੁਛ ਨਹੀਂ ਲੱਗਣਾ ਕਿ ਪਿੱਛੇ ਕੋਈ ਨਹੀਂ ਝਾਕਦਾ ਮੁੜ ਕੇ। ਤੁਸੀਂ ਵਾਪਸ ਮੁੜ ਜਾਓ ਕੈਨੇਡਾ ਵਿੱਚ, ਇਹੀ ਤੁਹਾਨੂੰ ਸਲਾਹ ਹੈ। ਬਾਕੀ ਆਪਾਂ ਤੁਹਾਡੀ ਵੀ ਸਲਾਹ ਜਾਣਾਂਗੇ, ਤੁਸੀਂ ਸਾਰੇ ਕੀ ਸੋਚਦੇ ਹੋਵੋਗੇ ਕਿ ਕੁੜੀ ਵਾਪਸ ਕੈਨੇਡਾ ਚਲੀ ਜਾਵੇ ਜਾਂ ਇੰਡੀਆ ਰਵੇ? ਮੈਂ ਤਾਂ ਸੋਚਦੀ ਹਾਂ ਕਿ ਕੈਨੇਡਾ ਚਲੀ ਜਾਵੇ। ਤੁਸੀਂ ਕੀ ਕਹਿਣਾ, ਆਪਣਾ ਕਮੈਂਟ ਜ਼ਰੂਰ ਦੇਣਾ ਜੀ।